ਇਸ ਕਰਕੇ ਪਾਤਸ਼ਾਹ ਜੀ ਕਹਿੰਦੇ ਉਹਨੂੰ ਜਪਿਆ ਕਰ। ਦਿੱਲੀ ਦਾ ਬਾਦਸ਼ਾਹ ਹਮਾਯੂੰ ਹੋਇਆ। ਦਿੱਲੀ ਦੇ ਬਾਦਸ਼ਾਹ ਕਹਿੰਦੇ ਹਮਾਯੂੰ ਦੇ ਵਿਰੁੱਧ ਕਹਿੰਦੇ ਸ਼ੇਰਸ਼ਾਹ ਸੂਰੀ ਨਾਂ ਦੇ ਕਹਿੰਦੇ ਰਾਜੇ ਨੇ ਬਗਾਵਤ ਕਰ ਦਿੱਤੀ। ਹਮਾਯੂੰ ਨੇ ਕਹਿੰਦੇ ਉਸ ਨੂੰ ਆਪਣੇ ਅਧੀਨ ਕਰ ਲਈ, ਕਹਿੰਦੇ ਉਸ ਨਾਲ ਕਹਿੰਦੇ ਯੁੱਧ ਕੀਤਾ ਰਾਜੇ ਨੇ। ਜਦੋਂ ਕਹਿੰਦੇ ਹਮਾਯੂੰ ਬਾਦਸ਼ਾਹ ਨੇ ਯੁੱਧ ਕੀਤਾ, ਪਰ ਹਾਰ ਗਿਆ ਰਾਜਾ। ਕਹਿੰਦੇ ਜਦੋਂ ਹਾਰਿਆ, ਕਹਿੰਦੇ ਜਾਨ ਬਚਾਉਣ ਦੇ ਲਈ ਭੱਜਿਆ ਜਾਂਦਾ, ਕਹਿੰਦੇ ਭੱਜਿਆ ਜਾ ਰਿਹਾ। ਹਮਾਯੂੰ ਪੰਜਾਬ ਦੇ ਵਿੱਚੋਂ ਦੀ ਕਹਿੰਦੇ ਲੰਘਦਾ ਹੋਇਆ, ਉਹ ਆਸਤਿਕ ਭਾਵ ਆਸਤਿਕ ਭਾਵ ਵਾਲਾ ਰਾਜਾ ਸੀ ਤੇ ਰੱਬ ਤੇ ਸੰਤਾਂ ਦਾ, ਭਗਤਾਂ ਤੇ ਪੀਰਾਂ ਫਕੀਰਾਂ ਦਾ ਕਹਿੰਦੇ ਬੜਾ ਪ੍ਰੇਮੀ ਸੀ ਰਾਜਾ। ਇਹ ਮੰਨਦਾ ਹੁੰਦਾ ਸੀ ਪੀਰਾਂ ਫਕੀਰਾਂ ਨੂੰ, ਬੜਾ ਪ੍ਰੇਮੀ ਸੀ। ਜਦੋਂ ਕਹਿੰਦੇ ਬੜਾ ਪ੍ਰੇਮੀ ਸੀ, ਉਹ ਕਹਿੰਦੇ ਉਹਨਾਂ ਤੋਂ ਅਸੀਸ ਲੈਣ ਦਾ ਕਹਿੰਦੇ ਬੜਾ ਚਾਹਵਾਨ ਹੁੰਦਾ ਸੀ ਹਰ ਵੇਲੇ ਵੀ ਕੋਈ ਫਕੀਰ ਮਿਲੇ, ਕੋਈ ਅਸੀਸ ਦੇ ਦੇ। ਉਹ ਸਮਝਦਾ ਸੀ ਕਿ ਰੱਬ ਦੇ ਪਿਆਰਿਆਂ ਦੀਆਂ ਅਸੀਸਾਂ ਵਿੱਚ ਬੜਾ ਅਸਰ ਹੁੰਦਾ ਗਾ। ਉਸਨੇ ਕਹਿੰਦੇ ਗੁਰੂ ਨਾਨਕ ਦੇ ਘਰ ਦੀ ਕਹਿੰਦੇ ਮਹਿਮਾ ਸੁਣੀ ਸੀ ਰਾਜੇ ਨੇ, ਹਮਾਯੂੰ ਨੇ। ਰਾਜੇ ਨੇ ਸੁਣੀ ਹੋਈ ਸੀ, ਇਸ ਲਈ ਕਹਿੰਦੇ ਗੁਰੂ ਅੰਗਦ ਦੇਵ ਜੀ ਦੀ ਅਸੀਸ ਲੈਣ ਲਈ ਕਹਿੰਦੇ ਖਡੂਰ ਸਾਹਿਬ ਪਹੁੰਚ ਗਿਆ। ਹੁਣ ਜਾਨ ਬਚਾਉਂਦਾ ਹੋਇਆ ਭੱਜਿਆ ਰਿਹਾ ਦਿੱਲੀ ਤੋਂ, ਪੰਜਾਬ ਦੇ ਵਿੱਚ ਦੀ ਲੰਘਦਾ ਹੋਇਆ, ਸੋਚਿਆ ਮਨਾ ਗੁਰੂ ਨਾਨਕ ਪਾਤਸ਼ਾਹ ਦੀ ਗੱਦੀ ਦੇ ਉੱਪਰ ਸੁਭਾਏਮਾਨ ਨੇ ਗੁਰੂ ਅੰਗਦ ਦੇਵ ਜੀ ਮਹਾਰਾਜ, ਦਰਸ਼ਨ ਕਰ ਚੱਲੀਏ, ਕੋਈ ਅਸੀਸ ਲੈ ਚੱਲੀਏ। ਮਨ ਦੇ ਵਿੱਚ ਪ੍ਰੇਮ ਜਾਗਿਆ ਰਾਜੇ ਦੇ। ਜਦੋਂ ਕਹਿੰਦੇ ਰਾਜਾ ਹਮਾਯੂੰ ਖਡੂਰ ਸਾਹਿਬ ਪੁੱਜਿਆ, ਇਤਿਹਾਸ ਅਨੁਸਾਰ ਉਸ ਵੇਲੇ ਕਹਿੰਦੇ ਗੁਰੂ ਸਾਹਿਬ ਜੀ ਕਹਿੰਦੇ ਸਿੱਖਾਂ ਦੀਆਂ ਕਹਿੰਦੇ ਕੁਸ਼ਤੀਆਂ ਕਰਵਾ ਰਹੇ ਸੀ, ਕਿਉਂਕਿ ਖਡੂਰ ਸਾਹਿਬ ਗੁਰੂ ਅੰਗਦ ਦੇਵ ਜੀ ਦਾ ਇੱਕ ਮੱਲ ਅਖਾੜਾ ਸੀ ਬਣਾਇਆ ਹੋਇਆ ਬਹੁਤ ਵੱਡਾ, ਜਿੱਥੇ ਨੌਜਵਾਨਾਂ ਨੂੰ ਕੁਸ਼ਤੀਆਂ ਕਰਾਉਂਦੇ, ਘੋਲ ਕਰਾਉਂਦੇ ਗੁਰੂ ਅੰਗਦ ਦੇਵ ਜੀ ਮਹਾਰਾਜ।
ਨਾਲ ਨਾਲ ਵੇਖੋ ਸਰੀਰ ਪੱਖੋਂ ਵੀ ਤਕੜੇ ਕਰਦੇ ਸੀ ਤੇ ਨਾਲ ਨਾਲ ਮਨ ਪੱਖੋਂ ਵੀ ਤਕੜੇ ਕਰਦੇ ਸੀ। ਉਹ ਸਮੇਂ ਦੇ ਵਿੱਚ ਮੇਰੇ ਪਾਤਸ਼ਾਹ ਨੇ ਖਡੂਰ ਸਾਹਿਬ ਦੀ ਧਰਤੀ ਤੇ ਬਹੁਤ ਵੱਡਾ ਕਹਿੰਦੇ ਅਖਾੜਾ ਸੀ, ਜਿੱਥੇ ਘੋਲ ਕੁਸ਼ਤੀਆਂ ਕਰਾਇਆ ਕਰਦੇ ਸੀ ਗੁਰੂ ਅੰਗਦ ਦੇਵ ਜੀ ਮਹਾਰਾਜ। ਇੱਧਰੋਂ ਮੇਰੇ ਪਾਤਸ਼ਾਹ ਜੀ ਕੁਸ਼ਤੀਆਂ ਕਰਵਾ ਰਹੇ ਨੇ ਤੇ ਇੱਧਰੋਂ ਰਾਜਾ ਪਹੁੰਚ ਗਿਆ ਘੋੜੇ ਦੇ ਉੱਪਰ। ਘੋੜੇ ਤੋਂ ਚੜ੍ਹਿਆ ਚੜਾਇਆ ਕਹਿੰਦੇ ਗੁਰੂ ਜੀ ਦੇ ਕੋਲ ਖੜਾ ਰਾਜਾ ਕਹਿੰਦੇ ਵੇਖੀ ਜਾ ਰਿਹਾ। ਰਾਜਾ ਸੋਚਦਾ ਵੀ ਮੈਂ ਰਾਜਾ ਗਾ, ਮੇਰਾ ਆਦਰ ਮਾਣ ਹੀ ਨਹੀਂ ਕੀਤਾ ਇਹਨਾਂ ਨੇ। ਚੜ੍ਹਿਆ ਚੜਾਇਆ ਕਹਿੰਦੇ ਪਾਤਸ਼ਾਹ ਦੇ ਕੋਲ ਖੜ ਗਿਆ ਜਾ ਕੇ, ਤੇ ਸਤਿਗੁਰੂ ਜੀ ਦਾ ਧਿਆਨ ਕੁਸ਼ਤੀਆਂ ਦੇ ਵੱਲ ਸੀ, ਉਧਰ ਮਗਨ ਸੀ ਗੁਰੂ ਅੰਗਦ ਦੇਵ ਜੀ ਮਹਾਰਾਜ। ਕਹਿੰਦੇ ਹਮਾਂਜੂ ਕੁਝ ਦੇਰ ਕਹਿੰਦੇ ਖੜਿਆ ਰਿਹਾ ਤੇ ਅਖੀਰ ਕਹਿੰਦੇ ਗੁੱਸੇ ਦੇ ਵਿੱਚ ਆ ਗਿਆ ਰਾਜਾ। ਉਸ ਨੂੰ ਕਹਿੰਦੇ ਇਸ ਗੱਲ ਦਾ ਹੰਕਾਰ ਹੋ ਗਿਆ ਕਿ ਮੈਂ ਹਿੰਦੁਸਤਾਨ ਦਾ ਬਾਦਸ਼ਾਹ ਗਾ, ਰਾਜਾ ਗਾ, ਤੇ ਮੇਰਾ ਇਹਨਾਂ ਨੇ ਇੱਥੇ ਆਉਣ ਤੇ ਕਹਿੰਦੇ ਸਤਿਕਾਰ ਹੀ ਨਹੀਂ ਕੀਤਾ, ਫਿਰ ਵੀ ਹਿੰਦੁਸਤਾਨ ਦਾ ਵੀ ਰਾਜਾ ਗਾ, ਮੇਰਾ ਸਤਿਕਾਰ ਹੀ ਨਹੀਂ ਕੀਤਾ ਇਹਨਾਂ ਨੇ। ਕੀ ਹੋਇਆ? ਕਹਿੰਦੇ ਗੁੱਸੇ ਦੇ ਵਿੱਚ ਆ ਗਿਆ, ਕ੍ਰੋਧ ਵਿੱਚ ਆ ਗਿਆ, ਮੇਰੀ ਇਹਨਾਂ ਨੇ ਨਿਰਾਦਰੀ ਕੀਤੀ ਆ, ਮੈਂ ਇਹਨਾਂ ਨੂੰ ਕਿ ਇਸ ਗਲਤੀ ਲਈ ਸਜ਼ਾ ਜ਼ਰੂਰ ਦੇਵਾਂਗਾ। ਰਾਜਾ ਸੋਚੀ ਜਾਂਦਾ ਮਨ ਵਿੱਚ। ਗੁੱਸੇ ਵਿੱਚ ਆ ਕੇ ਇਸ ਨੇ ਕਹਿੰਦੇ ਆਪਣੀ ਮਿਆਨ ਦੇ ਵਿੱਚੋਂ ਕਹਿੰਦੇ ਤਲਵਾਰ ਕੱਢ ਲਈ। ਹਮਾਂਜੂ ਬਾਦਸ਼ਾਹ ਨੇ, ਰਾਜੇ ਨੇ ਮਿਆਨ ਵਿੱਚੋਂ ਤਲਵਾਰ ਕੱਢੀ, ਗੁਰੂ ਅੰਗਦ ਦੇਵ ਜੀ ਦੇ ਉੱਪਰ ਵਾਰ ਕਰਨ ਲੱਗਿਆ। ਕਹਿੰਦੇ ਤਲਵਾਰ ਕੱਢ ਕੇ ਸੱਚੇ ਪਾਤਸ਼ਾਹ ਜੀ ਨੇ ਧਿਆਨ ਹੀ ਨਾ ਦਿੱਤਾ ਰਾਜੇ ਦੇ ਵੱਲ, ਕਿਉਂਕਿ ਕੁਸ਼ਤੀਆਂ ਕਰਾ ਨੇ ਗੁਰੂ ਅੰਗਦ ਦੇਵ ਜੀ ਮਹਾਰਾਜ। ਜਦੋਂ ਰਾਜੇ ਦੇ ਵੱਲ ਧਿਆਨ ਹੀ ਨਾ ਕਹਿੰਦੇ ਤਾਂ ਤਲਵਾਰ ਕੱਢੀ ਤੇ ਕੋਲ ਸੰਗਤ ਖੜੀ ਹੈ ਕਿ ਸੇਵਾਦਾਰ ਖੜੇ ਨੇ। ਜਦੋਂ ਰਾਜਾ ਕਹਿੰਦੇ ਤਲਵਾਰ ਕੱਢ ਕੇ ਵਾਰ ਕਰਨ ਲੱਗਿਆ, ਤਿਆਰ ਹੋ ਗਿਆ, ਸਤਿਗੁਰੂ ਜੀ ਥੋੜ੍ਹਾ ਜਿਹਾ ਵੇਖਿਆ ਮੇਰੇ ਪਾਤਸ਼ਾਹ ਨੇ, ਕਹਿੰਦੇ ਇਹ ਦੇਖ ਕੇ ਸਭ ਕੁਝ ਗੁਰੂ ਪਾਤਸ਼ਾਹ ਜੀ ਹੱਸ ਪਏ। ਗੁਰੂ ਅੰਗਦ ਦੇਵ ਜੀ ਮਹਾਰਾਜ ਹੱਸੇ। ਜਦੋਂ ਗੁਰੂ ਅੰਗਦ ਦੇਵ ਜੀ ਮਹਾਰਾਜ ਹੱਸੇ ਤੇ ਬਚਨ ਕੀਤੇ, ਕਹਿੰਦੇ ਰਾਜਿਆ, ਇਹ ਜਿਹੜੀ ਤਲਵਾਰ ਤੂੰ ਫਕੀਰਾਂ ਉੱਤੇ ਚਲਾ ਰਿਹਾ ਹੈਗਾ, ਜਿਹੜੀ ਤਲਵਾਰ ਤੂੰ ਫਕੀਰਾਂ ਦੇ ਉੱਤੇ ਚਲਾ ਰਿਹਾ, ਇਹ ਸ਼ੇਰਸ਼ਾਹ ਸੂਰੀ, ਸ਼ੇਰਸ਼ਾਹ ਕਹਿੰਦੇ ਸੂਰੀ ਨਾਲ ਲੜਨ ਵੇਲੇ ਕਿੱਥੇ ਗਈ ਸੀ? ਗੁਰੂ ਅੰਗਦ ਦੇਵ ਜੀ ਕਹਿਣ ਲੱਗੇ, ਉਦੋਂ ਕਿਉਂ ਨਹੀਂ ਚੱਲੀ? ਉਦੋਂ ਡਰਦਾ ਮਾਰਾ ਭੱਜ ਆਇਆ। ਗੁਰੂ ਅੰਗਦ ਦੇਵ ਜੀ ਕਹਿਣ ਲੱਗੇ, ਉਦੋਂ ਕਿੱਥੇ ਸੀ? ਉੱਥੇ ਕਹਿੰਦੇ ਹਾਰ ਖਾ ਕੇ ਕਾਇਰਾਂ ਵਾਂਗ ਭੱਜ ਆਇਆ ਤੇ ਹੁਣ ਰੱਬ ਦੇ ਫਕੀਰਾਂ ਉੱਪਰ ਤਲਵਾਰਾਂ ਚਲਾਉਣਾ ਫਿਰਦਾ। ਗੁਰੂ ਅੰਗਦ ਦੇਵ ਜੀ ਕਹਿਣ ਲੱਗੇ, ਗੁਰੂ ਜੀ ਦੇ ਕਹਿੰਦੇ ਬਚਨ ਸੁਣ ਕੇ ਕਹਿੰਦੇ ਹਮਾਂਜੂ ਸ਼ਰਮਿੰਦਾ ਹੋ ਗਿਆ। ਰਾਜਾ ਹਿੰਦੁਸਤਾਨ ਦਾ ਨੀਵੀਂ ਪੈ ਗਈ। ਤਲਵਾਰ ਜਿਹੜੀ ਕੱਢੀ ਸੀ ਮਾਰਨ ਵਾਸਤੇ, ਜਦੋਂ ਬਚਨ ਕਹਿੰਦਾ ਮੇਰੇ ਪਾਤਸ਼ਾਹ ਨੇ ਕੀਤੇ, ਰਾਜਿਆ ਉਥੋਂ ਦਿੱਲੀ ਤੋਂ ਉਹ ਕਾਇਰਾਂ ਵਾਂਗ ਡਰਦਾ ਹੋਇਆ ਭੱਜ ਆ ਕੇ ਪੰਜਾਬ ਦੇ ਵਿੱਚ ਤੂੰ ਫਕੀਰਾਂ ਉੱਤੇ ਤਲਵਾਰ ਚਲਾ ਰਿਹਾ, ਹੁਣ ਉੱਥੇ ਕਿਉਂ ਨਹੀਂ ਤਲਵਾਰ ਨਿਕਲੀ? ਸਿਰ ਨੀਵਾਂ ਹੋ ਗਿਆ। ਤਲਵਾਰ ਜਿਹੜਾ ਹੱਥ ਕਹਿੰਦੇ ਹੁਣ ਮੁੱਠੇ ਤੇ ਸੀ, ਤਲਵਾਰ ਮਿਆਨ ਵਿੱਚ ਪਾਈ, ਜਿਹੜਾ ਮੁੱਠੇ ਵਿੱਚ ਹੱਥ ਸੀ ਕਹਿੰਦੇ ਤਲਵਾਰ ਥੱਲੇ ਡਿੱਗ ਗਈ। ਹੁਣ ਦੋਨੇ ਹੱਥ ਗੁਰੂ ਅੰਗਦ ਦੇਵ ਜੀ ਦੇ ਵੱਲ ਜੁੜ ਗਏ। ਮਾਫੀ ਮੰਗੀ, ਮਹਾਰਾਜ ਮੇਰੇ ਕੋਲੋਂ ਅਵਗਿਆ ਹੋ ਗਈ, ਭੁੱਲ ਹੋ ਗਈ, ਗਲਤੀ ਹੋ ਗਈ, ਮੈਨੂੰ ਬਖਸ਼ ਦਿਓ ਮਹਾਰਾਜ, ਮੈਂ ਗੁੱਸੇ ਵਿੱਚ ਆ ਗਿਆ, ਮੇਰੇ ਤੇ ਕਿਰਪਾ ਕਰੋ, ਮੇਰੇ ਲਈ ਅਰਦਾਸ ਕਰੋ ਕਿ ਮੇਰਾ ਰਾਜ ਭਾਗ ਮੈਨੂੰ ਵਾਪਸ ਮਿਲ ਜੇ ਮਹਾਰਾਜ, ਮੈਂ ਰਾਜ ਭਾਗ ਖੋ ਬੈਠਾ, ਸਭ ਕੁਛ ਲੁੱਟਿਆ ਪੁੱਟਿਆ ਗਿਆ ਰਾਜ ਭਾਗ, ਮੈਨੂੰ ਅਸੀਸ ਦਿਓ, ਦਰਸੀਸ ਨਾ ਦਿਓ ਮਹਾਰਾਜ। ਮੈਂ ਗਲਤੀ ਦਾ ਅਹਿਸਾਸ ਕਰਦਾ, ਮੈਂ ਮਾਫੀ ਮੰਗਦਾ ਮਹਾਰਾਜ ਤੁਹਾਡੇ ਚਰਨਾਂ ਵਿੱਚੋਂ, ਚਰਨਾਂ ਤੇ ਡਿੱਗ ਪਿਆ। ਵੇਖੋ ਹਿੰਦੁਸਤਾਨ ਦਾ ਰਾਜਾ ਹਮੰਜੂ, ਗੁਰੂ ਜੀ ਨੇ ਕਹਿੰਦੇ ਗੁਰੂ ਘਰ ਦੇ ਬਿਰਦ ਅਨੁਸਾਰ ਕਹਿੰਦੇ ਅਸੀਸ ਦਿੰਦੇ ਕਹਿੰਦੇ ਵਚਨ ਕੀਤਾ, ਕਹਿੰਦੇ ਰਾਜੇ ਆ ਕਰਤਾਰ ਦੇ ਹੁਕਮ ਅਨੁਸਾਰ ਕਹਿੰਦੇ ਤੁਹਾਨੂੰ ਤੁਹਾਡਾ ਰਾਜ ਭਾਗ ਵਾਪਸ ਮਿਲ ਜਾਵੇਗਾ, ਪਰ ਉਸ ਵੇਲੇ ਕਹਿੰਦੇ ਰੱਬ ਨੂੰ ਚੇਤੇ ਰੱਖਣਾ ਤੇ ਧਰਮ ਦਾ ਨਿਆਂ ਕਰਨਾ, ਇਹ ਨਾ ਕਿਤੇ ਭੁੱਲ ਜੀ। ਗੁਰੂ ਅੰਗਦ ਦੇਵ ਜੀ ਕਹਿਣ ਲੱਗੇ, ਰਾਜਿਆ ਜਾ, ਤੈਨੂੰ ਗੁਰੂ ਨਾਨਕ ਪਾਤਸ਼ਾਹ ਦੇ ਘਰ ਦੇ ਵਿੱਚੋਂ ਅਸੀਸ ਦਿੱਤੀ ਅੱਜ, ਪਰ ਉਸ ਵੇਲੇ ਕਹਿੰਦੇ ਰੱਬ ਨੂੰ ਚੇਤੇ ਰੱਖਣਾ, ਕਿਤੇ ਰੱਬ ਨੂੰ ਨਾ ਭੁੱਲ ਜੀ, ਧਰਮ ਦਾ ਕਹਿੰਦੇ ਨਿਆਂ ਕਰਿਆ ਕਰਨਾ। ਇਸ ਤਰ੍ਹਾਂ ਕਹਿੰਦੇ ਹਮਾਂ ਜੋ ਗੁਰੂ ਜੀ ਤੋਂ ਕਹਿੰਦੇ ਸੀਸ ਲੈ ਕੇ ਪਿਆਰੇ ਵਿਦਾ ਹੋਇਆ। ਕਹਿਣ ਤੋਂ ਭਾਵ ਵੀ ਵੱਡੇ ਵੱਡੇ ਵੀ ਰਾਜੇ ਹਿੰਦੁਸਤਾਨ ਦੇ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ।